ਤਲਵਾੜਾ 'ਚ ਚੋਰਾਂ ਦੇ ਹੌਸਲੇ ਬੁਲੰਦ, ਰਾਤ ਦੀ ਬਜਾਏ ਦਿਨੇ ਕਰ ਰਹੇ ਚੋਰੀਆਂ, ਪੁਲਿਸ ਸੋ ਰਹੀ ਕੁੰਭਕਰਨੀ ਦੀ ਨੀਂਦ।
ਇੱਥੇ ਪੈਰ ਰੱਖੇ ਉਹਨੇ, ਛਾਲ ਮਾਰੀ ਇੱਕ ਬੰਦੇ ਨੇ।
ਤਲਵਾੜਾ ਸ਼ਹਿਰ ਵਿੱਚ ਹਰ ਰੋਜ਼ ਚੋਰੀ ਦੀ ਵਾਰਦਾਤ ਕੋਈ ਨਵੀਂ ਗੱਲ ਨਹੀਂ, ਪਹਿਲੇ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਰਾਤ ਨੂੰ ਅੰਜਾਮ ਦਿੰਦੇ ਸੀ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਇੱਥੋਂ ਉਹਨਾਂ ਨੇ ਛਾਲ ਇੱਥੋਂ ਮਾਰ ਕੇ ਛਾਲ ਉੱਤਰ।
ਆਹ ਬੂਟ ਦਾ ਨਿਸ਼ਾਨ ਬਾਹਰ ਖੜਿਆ ਹੈ।
ਪਰ ਹੁਣ ਤਲਵਾੜਾ ਪੁਲਿਸ ਦੀ ਢਿੱਲੀ ਕਾਰਵਾਈ ਨੂੰ ਦੇਖ ਕੇ ਚੋਰਾਂ ਨੇ ਦਿਨ ਦਿਹਾੜੇ ਹੀ ਚੋਰੀਆਂ ਸ਼ੁਰੂ ਕਰ ਦਿੱਤੀਆਂ ਹਨ।
ਇੱਥੋਂ ਅੰਦਰੋਂ ਕੁੰਡੀ ਲਾ ਕੇ ਹੱਥ ਖੋਲ੍ਹਿਆ ਹੈ।
ਤਲਵਾੜਾ BBMB colony ਵਿੱਚ ਰਹੇ ਰਹੇ ਮੁਲਾਜ਼ਮ ਅਨੀਲ ਕੁਮਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਬੀਤੇ ਦਿਨੀ ਆਪਣੇ ਨਿੱਜੀ ਕੰਮਕਾਜ ਲਈ ਆਪਣੇ ਪਰਿਵਾਰ ਸਮੇਤ ਤਲਵਾੜਾ ਤੋਂ ਚੰਡੀਗੜ੍ਹ ਗਏ ਹੋਏ ਸੀ।
ਫਿਰ ਉਸ ਤੋਂ ਬਾਅਦ ਜੀ ਆਹ ਅੰਦਰੋਂ ਕੁੰਡੀ ਲੱਗੀ ਸੀ ਇਹਦੀ, ਤਾਲਾ ਲੱਗਿਆ ਸੀ ਅੰਦਰ। ਇੱਥੋਂ ਜਾਲੀ ਤੋੜੀ ਹੈ, ਇਹ ਜਾਲੀ ਤੋੜ ਕੇ ਇੱਥੋਂ ਕੋਈ ਚੀਜ਼ ਫਸਾ ਕੇ ਉਹ ਤਾਲਾ ਤੋੜਿਆ। ਆ ਉਹਨਾਂ ਨੇ ਕੋਟਨ ਕੂਟਨ ਹੱਥ ਨੂੰ ਲਾਈ ਹੋਣੀ, ਉਹਦਾ ਧਾਗਾ ਹਲੇ ਵੀ ਲਟਕਦਾ ਜੀ ਇੱਥੇ।
ਪਰ ਉਹ ਜਦੋਂ ਚੰਡੀਗੜ੍ਹ ਤੋਂ ਵਾਪਸ ਆਪਣੇ ਘਰ ਤਲਵਾੜਾ ਵਿਖੇ ਪਹੁੰਚੇ ਤਾਂ ਚੋਰਾਂ ਵੱਲੋਂ ਦਿਨੇ ਹੀ ਉਹਨਾਂ ਦੇ ਘਰ ਨੂੰ ਚੋਰੀ ਦਾ ਅੰਜਾਮ ਦੇ ਦਿੱਤਾ, ਜਿਸ ਵਿੱਚ ਚੋਰਾਂ ਵੱਲੋਂ 16 ਤੋਲੇ ਸੋਨਾ ਅਤੇ ਕਰੀਬ ਅੱਧਾ ਕਿਲੋ ਚਾਂਦੀ ਚੋਰ ਲੈ ਕੇ ਫਰਾਰ ਹੋ ਗਏ।
ਫਿਰ ਜੀ ਉਹ ਅੰਦਰ ਵੜ ਗਏ ਉਹ ਚੋਰ। ਚੋਰਾਂ ਨੇ ਅੰਦਰ ਵੜ ਕੇ ਪਹਿਲਾਂ ਜਿਹੜਾ ਸਮਾਨ ਇਕੱਠਾ ਕੀਤਾ ਨਾ ਜੀ, ਔਖਾ ਲੱਗਦਾ।
ਪੀੜਿਤ ਅਨੀਲ ਕੁਮਾਰ ਅਤੇ ਉਸ ਦੇ ਪਰਿਵਾਰ ਨੇ ਪੁਲਿਸ ਅੱਗੇ ਇਨਸਾਫ ਦੀ ਗੁਹਾਰ ਲਗਾਈ।
ਇਹਦੇ ਵਿੱਚ ਕੀ ਹੈ ਜੀ? ਸੂਟ ਹੈ, ਆਹ ਸਫਾਰੀ ਸੂਟ ਹੈ, ਪੈਂਟ ਸ਼ਰਟਾਂ ਹੈ, ਮੇਰੀ ਘੜੀ ਚੱਕੀ ਉਹਨਾਂ ਨੇ।
ਤਲਵਾੜਾ ਤੋਂ ਸੋਨੂ ਥਾਪਰ ਦੀ ਰਿਪੋਰਟ।
ਆਹ ਗਿਫਟ ਆਈਟਮਾਂ ਦੇ ਵਿੱਚ ਆਹ ਕੈਮਰਾ ਚੱਕਿਆ ਸੋਨੀ ਦਾ, ਆਹ ਇੱਦਾਂ ਹੀ ਚੀਜ਼ਾਂ ਇਹ ਉਹਨਾਂ ਨੇ ਲਿਫਾਫੇ 'ਚ ਪੈਕ ਕਰਕੇ ਰੱਖ ਲਈਆਂ।
ਹੂੰ ਹੂੰ ਜੀ।
ਇਹਦੇ ਵਿੱਚ ਪ੍ਰੈਸ ਵੀ ਉਹਨਾਂ ਨੇ ਪਾ ਲਈ ਸੀ। ਪ੍ਰੈਸ ਅਸੀਂ ਅੱਜ ਸਵੇਰੇ ਕੱਢੀ ਹੈ ਫਿਰ ਕਰਨ ਲਈ ਕੱਪੜੇ ਲਈ।
ਇਹ ਜਿਹੜੇ ਹੈ ਨਾ ਉੱਦਾਂ ਪੇਟੀ में ही थे ये जे दोनों थे वही।
ਜੀ ਜੀ ਜੀ।
ਇਹ ਸੋਨੂ ਦੇ ਵਿਆਹ ਨਾਲ ਮਿਲੇ ਥੇ ਨਾ, वही है।
ਹੂੰ ਹੂੰ ਜੀ।
ये अंदर स्टोर में पेटी है वो उसमें से निकाल।
ਅੱਛਾ, ਪਹਿਲੇ ਇਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਇਹ ਸਾਰਾ ਉਹਨਾਂ ਨੇ ਇਕੱਠਾ ਕਰਕੇ ਰੱਖਿਆ ਜੀ ਸਮਾਨ ਸਾਰਾ ਉਹਨਾਂ ਨੇ।
ਇਹ ਉੱਦਾਂ ਬਾਅਦ में ਰਹਿ ਗਏ ਹੋਣੇ ਨਾ, ਕੋਈ ਆ ਗਿਆ ਹੋਣਾ ਜਲਦੀ में या ਤੇ।
ਜੀ। ਜੀ।
ਇਹ ਖੁੱਲੇ ਉਹਨਾਂ ਨੇ ਖਾਧਾ ਹੈ ਗੁੜ ਤੇ ਚਣੇ, ਗੁੜ ਚਣੇ, ਬਦਾਮ ਪਏ ਆ, ਕਾਜੂ ਪਏ, ਇਹ ਖਾਧਾ ਜੀ ਉਹਨਾਂ ਨੇ।
ਇਹ ਚੋਰਾਂ ਵੱਲੋਂ ਖਾਧੇ ਗਏ ਆ।
ਇਹ ਚੋਰਾਂ ਵੱਲੋਂ। ਤਿੰਨ ਗਲਾਸ ਸੀਗੇ ਇੱਥੇ ਰੱਖੇ ਜੀ ਪਾਣੀ ਦੇ, ਇਹ ਇੱਥੇ ਰੱਖੇ ਸੀ।
ਜੀ। ਜੀ।
ਉਹਨਾਂ ਨੇ ਪਾਣੀ ਪੀਤਾ ਵਿੱਚ, ਉਹ ਫਿਰ ਗਲਾਸ ਜਿਹੜੇ ਆ ਉਹ ਲੈ ਗਏ ਪੁਲਿਸ ਵਾਲੇ ਫਿੰਗਰਪ੍ਰਿੰਟ ਦੇ ਲਈ ਕੱਲ੍ਹ।
ਜੀ। ਅੱਛਾ ਜੀ। ਜੀ।
ਤੇ ਇੱਕ ਉਹਨਾਂ ਦਾ ਬੂਟ ਰਹਿ ਗਿਆ ਸੀ ਦੌੜਦਿਆਂ ਦਾ, ਉਹ ਬੂਟ ਵੀ ਜਿਹੜਾ ਤੁਹਾਨੂੰ ਫੋਟੋ ਦਿਖਾ ਦਿੰਦੇ ਆ, ਤੇ ਉਹ ਲੈ ਗਏ ਪੁਲਿਸ ਵਾਲੇ।
ਉਹ ਕਿੱਥੇ ਆ? ਫੋਟੋ ਦਿਖਾ ਦਿਓ। ਇਹ ਚੋਰਾਂ ਦਾ ਬੂਟ ਹੈ ਜੀ।
ਇਹ ਚੋਰਾਂ ਦਾ ਬੂਟ ਹੈ, ਜਾਂਦੀ ਵਾਰੀ ਇਹ ਵਿਹੜੇ 'ਚ ਪਿਆ ਸੀ।
ਜੀ।
ਉਹ ਆਏ ਇੱਥੇ, ਆਹ ਅਲਮਾਰੀ 'ਚ ਮੇਰੀ ਸੋਨੇ ਦੀ ਚੇਨ ਪਈ ਸੀ ਇਸ ਖਾਨੇ 'ਚ।
ਜੀ।
ਇੱਥੇ ਮੇਰੀ ਸੋਨੇ ਦੀ ਇੱਕ ਚੈਨ ਸੀਗੀ, ਉਹਨਾਂ ਨੇ ਇਹ ਕੱਢੀ ਹੈ।
ਜੀ।
ਇਹ ਅਲਮਾਰੀ ਇੱਦਾਂ ਹੀ ਖੁੱਲ੍ਹੀ ਛੱਡ ਗਏ ਸੀ, ਉਹ ਇੱਦਾਂ ਹੀ ਖੁੱਲ੍ਹੀ ਪਈ ਸੀ।
ਅੱਛਾ।
ਆਹ ਬੈੱਡ ਦੀ ਢੋਅ ਦੇ ਵਿੱਚੋਂ ਉਹਨਾਂ ਨੇ, ਆਹ ਬੈੱਡ ਦੀ ਢੋਅ ਇੱਦਾਂ ਖੁੱਲ੍ਹੀ ਸੀ, ਇਹ ਬੈਗ ਬਾਹਰ ਪਿਆ। ਇੱਥੋਂ ਉਹਨਾਂ ਨੇ ਉਹ ਗਿਫਟ ਦੀ ਆਈਟਮਾਂ ਜਿਹੜੀਆਂ ਕੱਢੀਆਂ ਦੋ ਤਿੰਨ, ਹੈ ਨਾ।
ਜੀ।
ਇੱਥੇ ਵਾਈਫ ਨੇ ਰੈਗੂਲਰ ਯੂਜ਼ ਲਈ ਆਪਣੇ ਇੱਕ ਥੈਲੇ 'ਚ ਜਵੈਲਰੀ ਰੱਖੀ ਸੀ, ਜਿਹੜੀ ਉਹ ਲੈ ਗਏ।
ਜੀ ਸਰ। ਜੀ।
ਉਹਦੇ ਵਿੱਚ ਚੈਨੀ, ਮੁੰਦਰੀਆਂ ਕੰਨਾਂ ਦੇ ਵਾਈਫ ਦੇ, ਉਹ ਸੀਗੀ ਆਈਟਮਾਂ ਜੀ ਇੱਥੇ।
ਜੀ। ਜੀ।
ਉਹਨਾਂ ਨੇ ਨਾ ਇੱਥੋਂ ਆਹ ਦੇਖੋ, ਇਹ ਖੋਲ੍ਹਿਆ, ਇੱਥੇ ਨਾ ਪਰਫਿਊਮ ਦੀ ਬੋਟਲ ਪਈ ਸੀ ਛੋਟੀ ਲੋਕਲ ਜਿਹੜੀ ਦੇਸੀ, ਉਹ ਪਾ ਲਈ।
ਜੀ। ਜੀ। ਜੀ।
ਇੱਦਾਂ ਦੇ ਸੀਗੇ। ਆਹ ਬ੍ਰਾਂਡਡ ਪਰਫਿਊਮ ਉਹ ਇੱਥੇ ਹੀ ਛੱਡ ਗਏ, ਇਹ ਨਹੀਂ ਪਾਇਆ ਉਹਨਾਂ ਨੇ।
ਜੀ। ਹੂੰ।
ਇਹ ਖੋਲ੍ਹਿਆ ਉਹਨਾਂ ਨੇ ਜ਼ਰੂਰ, ਇੱਥੋਂ ਪਰਫਿਊਮ ਇੱਕ ਕੱਢਿਆ।
ਜੀ। ਹਾਂਜੀ ਸਰ।
ਇੱਥੇ ਮੇਨ ਜਵੈਲਰੀ ਸੀਗੀ ਜਿਹਦੇ ਵਿੱਚ ਆਹ ਤਾਲਾ ਉਹਨਾਂ ਕੋਲ ਟੁੱਟ ਨਹੀਂ ਹੋਇਆ ਜੀ।
ਜੀ।
ਉਹਨਾਂ ਨੇ ਆਹ ਨਿਸ਼ਾਨ ਪਏ ਆ, ਦੇਖੋ ਤੁਸੀਂ, ਆਹ ਨਿਸ਼ਾਨ ਪਏ ਆ।
ਅੱਛਾ ਜੀ।
ਉਹਨਾਂ ਨੇ ਇੱਥੇ ਸਰੀਆ ਜਾਂ ਕੋਈ ਚੀਜ਼ ਫਸਾ ਕੇ ਇਹਨੂੰ ਪੁੱਟਿਆ, ਇਹ ਕੁੰਡੀ ਪੱਟਤੀ ਉਹਨਾਂ ਨੇ।
ਓਹੋ।
ਅੱਛਾ।
ਆਹ ਕੁੰਡੀ ਪੱਟੀ ਜੀ ਇਹਨਾਂ ਨੇ।
ਜਾਣੀ ਕਿ ਸਮਾਨ ਮੇਨ ਇਹ 'ਚ ਪਿਆ ਸੀ ਸਾਰਾ?
ਮੇਨ ਸਾਰਾ ਸਮਾਨ ਇਹ 'ਚ ਜਵੈਲਰੀ, ਤੇ ਜਵੈਲਰੀ ਲੈ ਗਏ ਉਹ, ਬਾਕੀ ਉਹ ਜਿਹੜੇ ਬੈਗ ਤਿਆਰ ਕੀਤੇ ਕਰਾਏ ਛੱਡ ਗਏ।
ਉਹ ਛੱਡ ਗਏ ਜੀ। ਠੀਕ ਹੈ।
ਜਵੈਲਰੀ ਦੇ ਵਿੱਚ ਲਗਭਗ 16 ਤੋਲੇ ਸੋਨਾ, ਅੱਧਾ ਕਿਲੋ ਚਾਂਦੀ।
ਜੀ। ਜੀ। ਹਾਂ ਸਰ, ਕੀ ਨਾਮ ਹੈ ਤੁਹਾਡਾ ਔਰ ਤੁਸੀਂ ਕਿੱਥੇ ਦੇ ਵਾਸੀ ਹੋ?
ਸਰ, ਮੇਰਾ ਨਾਮ ਅਨਿਲ ਕੁਮਾਰ, ਸਨ ਆਫ ਸ਼੍ਰੀ ਪ੍ਰੇਮ ਪ੍ਰਕਾਸ਼, ਵਾਸੀ 1425 LA T3C sector 1 Talwara, near Gurdwara Sahib.
Sir, ਕੀ ਮਾਮਲਾ ਜਿਹੜਾ ਤੁਸੀਂ ਅੱਜ ਮੀਡੀਆ ਨੂੰ ਬੁਲਾਇਆ?
ਸਰ, ਇਹ ਮਾਮਲਾ ਹੈ ਜੀ ਘਰ ਵਿੱਚ ਚੋਰੀ ਦਾ। ਇਹ ਜਿਹੜੀ ਚੋਰੀ ਹੋਈ ਹੈ, ਇਹ 10 ਤਰੀਕ ਨੂੰ, 10 ਅਪ੍ਰੈਲ 2025 ਨੂੰ ਦਿਨ ਦੇ ਟਾਈਮ ਵੇਲੇ ਹੋਈ ਹੈ, ਕਿਉਂਕਿ ਰਾਤ ਮੈਂ ਆਪਣੇ ਘਰੇਲੂ ਕੰਮ ਕਰਕੇ ਚੰਡੀਗੜ੍ਹ ਗਏ ਸੀ ਵਾਈਫ ਨਾਲ ਅਤੇ ਘਰ ਸੌਣ ਲਈ ਕਹਿ ਗਿਆ ਸੀ, ਅਤੇ ਉਹ ਅੰਕਲ ਆਂਟੀ ਸੌਏ, ਮੋਂਟੀ ਭਾਈ ਦੇ ਮਦਰ, ਅੰਕਲ ਆਂਟੀ ਰਾਤ ਸੁੱਤੇ ਆ।
100, ਹਾਂ, 100। ਜੀ ਜੀ
ਸਵੇਰੇ 6 ਵਜੇ ਗਏ 10 ਤਰੀਕ ਨੂੰ ਆਪਣੇ ਘਰ, ਅਤੇ ਜਦੋਂ ਉਹ ਵਾਪਸ ਆਏ 9 ਵਜੇ 10 ਤਰੀਕ ਨੂੰ ਹੀ, ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ ਘਰ ਦੇ ਅਤੇ ਚੋਰੀ ਹੋਈ ਹੈ, ਅਲਮਾਰੀਆਂ ਵਗੈਰਾ ਖੁੱਲ੍ਹੇ ਪਏ ਆ, ਬੈੱਡ ਦੇ ਢੋਆਂ ਵਗੈਰਾ ਖੁੱਲ੍ਹੀਆਂ ਪਈਆਂ ਅਤੇ ਜਿੰਦੇ ਟੁੱਟੇ ਆ, ਜਾਲੀ ਤੋੜ ਕੇ ਕੀਤੇ।
ਜੀ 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 ਜੀ
ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੈਂ ਰਾਤੋਂ ਰਾਤ ਵਾਪਸ ਆ ਗਿਆ ਜੀ। ਜਦੋਂ ਘਰ ਆ ਕੇ ਦੇਖਿਆ ਤਾਂ ਮੇਰੀ ਜਵੈਲਰੀ ਸਾਰੀ ਘਰੋਂ ਚੋਰੀ ਹੋਈ ਪਈ ਸੀ। ਉਹਨਾਂ ਨੇ ਬੈਗ ਵੀ ਤਿਆਰ ਕੀਤੇ ਸੀ ਘਰੇਲੂ ਸਮਾਨ ਦੇ ਲਿਜਾਣ ਲਈ ਨਾਲ, ਲੇਕਿਨ ਉਹ ਲੈ ਕੇ ਨਹੀਂ ਗਏ ਅਤੇ ਸਿਰਫ ਜਵੈਲਰੀ ਜਿਹੜੀ ਹੈ ਲਗਭਗ 16 ਤੋਲੇ ਸੋਨਾ ਅਤੇ ਅੱਧਾ ਕਿਲੋ ਚਾਂਦੀ ਜਿਹੜੀ ਆ ਉਹ ਆਪਣੇ ਨਾਲ ਲੈ ਗਏ ਹੈ ਜੀ।
ਜੀ। ਸਰ, ਇਹ ਜਿਹੜੀ ਸੋਨਾ ਜਿਹੜਾ ਰੱਖਿਆ ਪਿਆ ਸੀ ਘਰ, ਕਿੱਦਾਂ ਸੀ ਇਹ ਆਪਣੇ ਖੂਨ ਪਸੀਨੇ ਦੀ ਕਮਾਈ ਕਿੱਦਾਂ ਬਣਾਇਆ ਪਿਆ ਸੀ?
ਸਰ, ਇਹ ਬੜੀ ਮਿਹਨਤ ਦੀ ਕਮਾਈ ਹੈ। ਲਗਭਗ ਮੇਰਾ ਅੱਜ ਤੋਂ ਕੋਈ 19 ਸਾਲ 6 ਕੁ ਮਹੀਨੇ ਲਾ ਲਓ ਵਿਆਹ ਨੂੰ, 20ਵਾਂ ਸਾਲ ਲੱਗਿਆ। ਮੇਰੇ ਵਿਆਹ ਦੇ ਸੀਗੇ ਜੀ ਇਹ, ਜਿਹੜੇ ਅਸੀਂ ਵਾਈਫ ਨੂੰ ਪਾਏ ਸੀ ਜਾਂ ਵਾਈਫ ਦੇ ਪੇਕੇ ਵਾਲਿਆਂ ਨੇ ਉਹਨੂੰ ਪਾਏ ਸੀ। ਬੜੀ ਮਿਹਨਤ ਦੀ ਖੂਨ ਪਸੀਨੇ ਦੀ ਕਮਾਈ ਨਾਲ ਪਿੱਛੇ ਵਿੱਚ ਇੱਕ ਅੱਧੀ ਵਾਰੀ ਕਿਤੇ ਵਾਈਫ ਨੂੰ ਕੋਈ ਇੱਕ ਅੱਧੀ ਛੋਟੀ ਮੋਟੀ ਆਈਟਮ ਬਣਾ ਕੇ ਦਿੱਤੀ, ਤਾਂ ਉਹ ਸੀਗੇ ਜੀ ਆਈਟਮਾਂ ਸਾਰੀਆਂ ਜਿਹੜੀ ਖੂਨ ਪਸੀਨਾ। ਤੁਹਾਨੂੰ ਪਤਾ ਇੱਕ ਸਰਕਾਰੀ ਕਰਮਚਾਰੀ ਸਾਰੀ ਉਮਰ 'ਚ ਇੰਨੇ ਕੁ ਜੋੜ ਸਕਦਾ ਜਿੰਨੇ ਕੁ ਇੱਕ ਝਟਕੇ ਵਿੱਚ ਚੋਰੀ ਕਰਕੇ ਲੈ ਗਏ ਆ।
ਜੀ ਜੀ। ਸਰ, ਜੇ ਜਿੱਦਾਂ ਮੰਨ ਲਓ ਤੁਸੀਂ ਇਹ ਸੋਨਾ ਰੱਖਿਆ ਪਿਆ ਸੀ ਘਰ ਜਾਂ ਕੁਛ, ਇਹਨਾਂ ਨੂੰ ਜੇ ਬੈਂਕ 'ਚ ਰੱਖਿਆ ਹੁੰਦਾ ਜਾਂ ਕੁਛ ਤੁਹਾਡੀ ਸੇਫਟੀ ਹੁੰਦੀ, ਤੇ ਇਹਦਾ ਕਾਰਨ ਕੀ ਮੰਨਦੇ ਤੁਸੀਂ?
ਸਰ, ਕਾਰਨ ਤਾਂ ਕੁਛ ਵੀ ਨਹੀਂ, ਅਸੀਂ ਕਦੇ ਇਹ ਸੋਚਿਆ ਹੀ ਨਹੀਂ ਵੀ ਦਿਨ ਵੇਲੇ ਕਦੇ ਚੋਰੀ ਹੋ ਜਾਏ, ਕਿਉਂਕਿ ਰਾਤ ਨੂੰ ਅਸੀਂ ਜਦੋਂ ਵੀ ਕਿਤੇ ਬਾਹਰ ਜਾਈਦਾ ਅਤੇ ਅਸੀਂ ਹਮੇਸ਼ਾ ਸੌਣ ਲਈ ਕਹਿ ਕੇ ਜਾਂਦੇ ਹਾਂ ਅਤੇ ਰਾਤ ਨੂੰ ਹਮੇਸ਼ਾ ਹੀ ਸੌਂਦਾ ਘਰ ਕੋਈ ਨਾ ਕੋਈ, ਸੁੰਨਾ ਛੱਡਦੇ ਹੀ ਨਹੀਂ ਕਦੇ ਘਰ।
ਜੀ ਜੀ ਜੀ।
ਅਤੇ ਘਰ ਹੈਗਾ ਜੀ ਮੇਨ ਰੋਡ 'ਤੇ, ਦਿਨ ਵੇਲੇ ਚੱਲਦਾ ਹੈ, ਕਦੇ ਇਹ ਦਿਮਾਗ 'ਚ ਹੀ ਨਹੀਂ ਆਇਆ ਵੀ ਚੱਲਦੇ ਰੋਡ 'ਤੇ ਦਿਨ ਵੇਲੇ ਇੱਦਾਂ ਦਾ ਕੰਮ ਹੋ ਜਾਏਗਾ।
ਤੁਸੀਂ ਪੁਲਿਸ ਨੂੰ ਇਤਲਾਹ ਕਦੋਂ ਦਿੱਤੀ ਫਿਰ ਇਸ ਚੀਜ਼ ਦੀ?
ਸਰ, ਪੁਲਿਸ ਨੂੰ 112 ਨੰਬਰ 'ਤੇ 10 ਤਰੀਕ ਨੂੰ ਰਾਤ ਨੂੰ ਹੀ ਦੇ ਦਿੱਤੀ ਸੀਗੀ ਜੀ 10 ਵਜੇ ਦੇ ਲਗਭਗ, ਅਤੇ ਜਿਹੜੀ ਕੱਲ੍ਹ 11 ਤਰੀਕ ਨੂੰ ਜਾ ਕੇ ਥਾਣੇ ਵਿੱਚ ਐਪਲੀਕੇਸ਼ਨ ਦੇ ਆਏ ਸੀਗੇ ਜੀ।
ਜੀ। ਤੇ ਤੁਹਾਨੂੰ ਕਿਹ 'ਚ ਸ਼ੱਕ ਲੱਗਦਾ ਸੀਗਾ?
ਸਰ, ਸ਼ੱਕ ਹੁਣ ਦੱਸੀਏ ਜੀ, ਉਹਨਾਂ ਦਾ ਜਾਂਦੀ ਵਾਰੀ ਨਾ ਇੱਕ ਬੂਟ ਰਹਿ ਗਿਆ ਸੀ ਚੋਰਾਂ ਦਾ ਵਿਹੜੇ ਵਿੱਚ ਕੰਧ ਟੱਪਦੀ ਵਾਰੀ, ਤਾਂ ਉਹ ਬੂਟ ਦੇ ਜਿੱਦਾਂ ਤੁਹਾਨੂੰ ਦਿਖਾਇਆ ਮੈਂ, ਉਹਦੇ ਵਿੱਚ ਨਾ ਸਫੇਦੀ ਦੇ ਨਿਸ਼ਾਨ ਲੱਗੇ ਹੋਏ ਆ।
ਜੀ ਜੀ ਜੀ
ਇਸ ਕਰਕੇ ਜਿਹੜਾ ਸ਼ੱਕ ਜਾਂਦਾ ਵੀ ਆ ਪਿੱਛੇ ਹੀ ਉਹ 15-20 ਦਿਨ ਪਹਿਲਾਂ ਕੁਆਟਰਾਂ 'ਤੇ ਸਫੇਦੀ ਦਾ ਕੰਮ ਚੱਲਿਆ ਸੀ ਠੇਕੇਦਾਰਾਂ ਵੱਲੋਂ।
ਜੀ
ਇਸ ਕਰਕੇ ਸ਼ੱਕ ਹੋਣਾ ਹੀ ਜਾਂਦਾ, ਕਿਉਂਕਿ ਉਹ ਨਾ ਘਰ ਦੇ ਬਾਹਰ ਸਲੇਪਾਂ 'ਤੇ ਬੈਠੇ ਰਹਿੰਦੇ ਸੀ ਸਾਰਾ ਦਿਨ ਉਹ, ਅਤੇ ਉਹ ਲੁੱਕ ਆਊਟ ਕਰਦੇ ਸੀ।
ਜੀ ਜੀ। ਔਰ ਜੇ ਪੁਲਿਸ ਨੇ ਉਹ ਪੈਂਟਰਾਂ ਨੂੰ ਬੁਲਾਇਆ ਜਾਂ ਸਫੈਦੀ ਵਾਲਿਆਂ ਨੂੰ ਬੁਲਾਇਆ ਗਿਆ?
ਸਰ, ਉਹਨਾਂ ਨੇ ਕੱਲ੍ਹ ਤਿੰਨ ਬੰਦੇ ਬੁਲਾਏ ਸੀ। ਉਹ ਕਹਿੰਦੇ ਵੀ ਅਸੀਂ ਇਨਕੁਆਇਰੀ ਕੀਤੀ, ਇਹਨਾਂ ਦਾ ਹੱਥ ਹੈ ਨਹੀਂ ਕੋਈ, ਇਹ ਦਸੂਹੇ ਕੰਮ ਲੱਗੇ ਸੀ, ਤੇ ਸ਼ਾਮ ਨੂੰ ਉਹਨਾਂ ਨੂੰ ਛੱਡ ਦਿੱਤਾ ਜੀ।
ਪੁਲਿਸ ਦੀ ਢਿੱਲੀ ਕਾਰਵਾਈ ਕਰਕੇ ਜਿਹੜਾ ਤੁਹਾਡਾ ਜਿਹੜਾ ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ।
ਸਰ, ਇਹ ਨੁਕਸਾਨ ਹੋ ਗਿਆ ਜੀ। ਹੁਣ ਪ੍ਰਸ਼ਾਸਨ ਅੱਗੇ, ਪੁਲਿਸ ਅੱਗੇ, ਤੁਹਾਡੀ ਮੀਡੀਆ ਦੇ ਥਰੂ ਮੇਰੀ ਹੱਥ ਜੋੜ ਕੇ ਅਪੀਲ ਹੈ ਵੀ ਜੇ ਹੋ ਸਕਦਾ ਮੇਰਾ ਹੈਲਪ ਕੀਤੀ ਜਾਵੇ ਤੇ ਮੇਰਾ ਜਿਹੜਾ ਸਮਾਨ ਹੈ ਲੈ ਕੇ ਗਏ ਚੋਰ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਦਵਾਇਆ ਜਾਵੇ, ਕਿਉਂਕਿ ਬੜੀ ਮਿਹਨਤ ਨਾਲ, ਖੂਨ ਪਸੀਨੇ ਦੀ ਕਮਾਈ ਨਾਲ, ਸਾਰੀ ਉਮਰ ਦੀ ਕਮਾਈ ਸੀਗੀ, ਤਾਂ ਉਹ ਇੱਦਾਂ 2 ਮਿੰਟ 'ਚ ਲੈ ਗਏ ਉਹ ਚੋਰੀ ਕਰਕੇ।
ਹੋਈ ਆ, ਉਹਦੇ ਪਿੱਛੇ ਤੁਸੀਂ ਜੀ ਕੀ ਕਾਰਨ ਮੰਨਦੇ ਆ?
ਭਾਜੀ, ਉਹ ਤੋਂ ਸਾਨੂੰ ਪਹਿਲੇ ਤਾਂ ਦੇਖੋ ਜੀ, ਇਹ ਜਿੰਨੇ ਵੀ ਡਿਪਾਰਟਮੈਂਟ ਵਾਲੇ ਬੰਦੇ ਆ, ਜਿੰਨੇ ਵੀ ਇੱਥੇ ਠੇਕੇਦਾਰ ਆਉਂਦੇ ਆ ਕੰਮ ਕਰਨ, ਉਹਨਾਂ ਦੀ ID proof ਹੋਣੇ ਚਾਹੀਦੇ ਹੈ। ਜਿੱਦਾਂ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਉੱਥੇ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਬੰਦੇ ਕਿਹੜੇ ਲੱਗੇ ਸੀ, ਕਿਹੜੇ ਨਹੀਂ, ਉਹ ਚੈੱਕ ਹੋਣਾ ਚਾਹੀਦਾ ਕਿ ਦੇਖੋ, ਇੱਕ ਤਾਂ ਦੇਖੋ ਇੰਨਾ ਖੂਨ ਪਸੀਨੇ ਨਾਲ ਕਮਾਈ ਕੀਤੀ ਹੁੰਦੀ ਹੈ ਬੰਦੇ ਦੀ, ਚੋਰੀ ਹੋ ਗਈ ਘਰ 'ਚ, ਠੀਕ ਹੈ, ਉਹ ਬੰਦਾ ਤਾਂ ਹੁਣ ਕੁਛ ਕਰ ਹੀ ਨਹੀਂ ਸਕਦਾ। ਹੁਣ ਵੱਧ ਤੋਂ ਵੱਧ ਉਹ ਪ੍ਰਸ਼ਾਸਨ ਅੱਗੇ ਹੱਥ ਫੈਲਾ ਸਕਦਾ ਜਾਂ ਕਾਨੂੰਨ ਅੱਗੇ ਹੱਥ ਫੈਲਾ ਸਕਦਾ ਹੈ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੇ ਵੀ ਬੰਦੇ BBMB colony 'ਚ ਕੰਮ ਕਰ ਰਹੇ ਆ ਜਾਂ ਲੇਬਰ ਦੇ ਕਰ ਰਹੇ ਆ, ਵੀ ਇਹਨਾਂ ਦੀ ਜਿਹੜੀ ਪਿੱਛੋਂ ਇਨਕੁਆਇਰੀ ਕੀਤੀ ਜਾਵੇ ਵੀ ਇਹ ਜਿਹੜੇ ਕਿੱਥੋਂ ਦੇ ਆ ਰਹੇ ਜਾਂ ਕਿੱਦਾਂ ਕੀ ਵਾਰਦਾਤਾਂ ਕਰਦੇ ਜਾਂ ਕੁਛ।
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ, ਜਿੰਨੇ ਵੀ ਜਿੱਦਾਂ ਇਹ ਜਿਹੜੇ BBMB ਜਿਹੜੇ ਠੇਕੇਦਾਰ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਬੰਦਿਆਂ ਦੀ ਕਿ ਕਿੱਥੋਂ ਆ ਰਹੇ ਆ, ਕਿੱਥੋਂ ਲਿਆ ਕੇ ਬੰਦੇ ਤੋਂ ਕੰਮ ਕਰਾ ਰਹੇ ਆ, ਕਿ ਪਿਛਲਾ ਬੈਕਗਰਾਉਂਡ ਉਹਨਾਂ ਦਾ ਕੀ ਹੈਗਾ।
ਪਿਛਲਾ ਬੈਕਗ੍ਰਾਉਂਡ ਕੀ।
ਕਿਉਂਕਿ ਉਸੀ ਦਿਨ ਰਾਤ ਨੂੰ ਸੇਮ ਜਿਸ ਦਿਨ ਇਹਨਾਂ ਦੀ ਚੋਰੀ ਹੋਈ, ਉਸੀ ਦਿਨ ਰਾਤ ਨੂੰ ਸਾਡੇ ਆਹ ਪਿਛਲੇ ਬੈਕ ਸਾਈਡ ਤੋਂ ਹੀ ਕਲੋਨੀ ਦਿਖਾ ਸਕਦੇ ਹੋ ਇਹਨਾਂ ਨੂੰ, ਉੱਥੇ ਪਿੱਛੇ ਉੱਪਰ ਟੈਂਕੀਆਂ ਦੀ ਚੋਰੀ ਹੋਈ ਹੈ ਸੇਮ, ਜਦ ਕਿ ਇਹ ਹੋਣਾ ਨਹੀਂ ਚਾਹੀਦਾ, ਇਹ ਇਨਕੁਆਇਰੀ ਹੋਣੀ ਚਾਹੀਦੀ ਹੈ।
ਸਰ, ਆਏ ਦਿਨ ਜਿਹੜਾ BBMB colony 'ਚ ਜਿਹੜੀਆਂ ਚੋਰੀਆਂ ਹੋ ਰਹੀਆਂ, ਉਹ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ, ਜਿੰਨੇ ਆ ਕੁਆਟਰ ਹੈਗੇ ਆ, ਪਹਿਲੀ ਗੱਲ ਤਾਂ ਇਹ ਖਾਲੀ ਹੋਣੇ ਹੀ ਨਹੀਂ ਚਾਹੀਦੇ ਹੈ ਕਿ ਭਰੇ ਰਹਿਣ। ਜੇ ਰੌਣਕਾਂ ਹੋਣਗੀਆਂ ਤਾਂ ਹੀ ਹੋਰ ਚੋਰੀਆਂ ਇੱਦਾਂ ਦੀਆਂ ਰੁਕਣਗੀਆਂ। ਅਤੇ ਬਾਕੀ ਗੱਲ ਪ੍ਰਸ਼ਾਸਨ ਦਾ ਥੋੜ੍ਹਾ ਬਹੁਤ ਇੱਧਰ ਧਿਆਨ ਦੇਣਾ ਚਾਹੀਦਾ ਕੁਆਟਰਾਂ ਵੱਲ।